ਪਹਿਲਾ ਕੁਐਸਚਨ ਕੀ ਕਹਿੰਦੇ ਨੇ? ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਨੇ? ਇਸ ਕੁਐਸਚਨ ਦਾ ਜੋ ਆਪਣਾ ਰਾਈਟ ਆਨਸਰ ਹੋ ਜਾਏਗਾ, ਕੀ ਹੋ ਜਾਏਗਾ? ਬੀ, ਪੰਜ ਪ੍ਰਕਾਰ ਦੇ ਵਿਸ਼ੇਸ਼ਣ ਹੁੰਦੇ ਨੇ। ਨੈਕਸਟ ਵਿੱਚ ਕੀ ਕਿਹਾ ਗਿਆ? ਜਿਹੜੇ ਪੜਨਾਂਵ ਕੇਵਲ ਵਿਅਕਤੀ ਜਾਂ ਪੁਰਖਾਂ ਦੇ ਨਾਵਾਂ ਦੀ ਥਾਂ ਤੇ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪੁਰਖਵਾਚਕ ਪੜਨਾਂਵ, ਮੱਧਮ, ਸੰਬੰਧਵਾਚਕ ਜਾਂ ਨਾਂਵ ਪੜਨਾਂਵ। ਕੁਐਸਚਨ ਦਾ ਜੋ ਰਾਈਟ ਆਨਸਰ ਹੋ ਜਾਏਗਾ, ਉਹ ਹੋ ਜਾਏਗਾ ਪੁਰਖਵਾਚਕ ਪੜਨਾਂਵ। ਕਹਿੰਦੇ ਨੇ ਪੁਰਖਵਾਚਕ ਪੜਨਾਂਵ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਪੁਰਖਵਾਚਕ ਪੜਨਾਂਵ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਆਪਣਾ ਆਨਸਰ ਹੋ ਜਾਏਗਾ ਬੀ, ਤਿੰਨ ਤਰ੍ਹਾਂ ਦੇ। ਪੁਰਖਵਾਚਕ ਪੜਨਾਂਵ ਕਿੰਨੇ ਤਰ੍ਹਾਂ ਦੇ? ਤਿੰਨ ਤਰ੍ਹਾਂ ਦੇ ਹੁੰਦੇ ਨੇ। ਨੈਕਸਟ ਕੁਐਸਚਨ ਵਿੱਚ ਕੀ ਕਿਹਾ ਗਿਆ? ਵਾਕ ਵਿੱਚ ਜੋ ਵਿਅਕਤੀ ਗੱਲ ਕਰਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਵਾਕ ਵਿੱਚ ਜੋ ਵਿਅਕਤੀ ਗੱਲ ਕਰਦਾ ਹੈ, ਉੱਤਮ ਪੁਰਖ, ਲੀਡਰ, ਪੜਨਾਂਵ ਜਾਂ ਬੁਲਾਰਾ। ਆਨਸਰ ਹੋ ਜਾਏਗਾ ਏ, ਉੱਤਮ ਪੁਰਖ ਕਿਹਾ ਜਾਂਦਾ ਉਸ ਨੂੰ। ਉੱਤਮ ਪੁਰਖ ਚੁਣੋ। ਇਹਨਾਂ ਵਿੱਚੋਂ ਉੱਤਮ ਪੁਰਖ ਕੌਣ ਹੈ? ਤੂੰ, ਤੇਰਾ, ਉਹ, ਅਸੀਂ, ਮੈਂ, ਮੇਰਾ, ਸਾਡਾ, ਕਿਹੜਾ, ਅਸੀਂ। ਮਤਲਬ ਇਹਨਾਂ ਵਿੱਚੋਂ ਜੋ ਆਪਣਾ ਰਾਈਟ ਆਨਸਰ ਹੋ ਜਾਏਗਾ ਸੀ, ਮੈਂ, ਮੇਰਾ, ਸਾਡਾ, ਜੋ ਉੱਤਮ ਪੁਰਖ ਦੀ ਐਗਜ਼ਾਮਪਲ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਹਿੰਦੇ ਨੇ? ਵਾਕ ਵਿੱਚ ਜਿਸ ਬਾਰੇ ਗੱਲ ਕੀਤੀ ਜਾਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਜਿਸ ਬਾਰੇ ਗੱਲ ਕੀਤੀ ਜਾਵੇ, ਕੀ ਕਵਾਂਗੇ? ਆਪਣਾ ਆਨਸਰ ਹੋ ਜਾਏਗਾ ਏ, ਅਨਿਆ ਪੁਰਖ। ਵੀਡੀਓ ਅੱਛੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਨਾਲ ਨਾਲ ਕਰਦੇ ਜਾਣਾ ਤੇ ਤੁਸੀਂ ਵੀ ਨਾਲ ਨਾਲ ਆਪਣੇ ਆਨਸਰ ਲਗਾਉਂਦੇ ਜਾਣਾ। ਅੱਜ ਥੋੜ੍ਹੇ ਸਮੇਂ ਵਿੱਚ ਆਪਾਂ ਵੱਧ ਤੋਂ ਵੱਧ ਕੁਐਸਚਨ ਕਰਾਂਗੇ। ਨਿੱਜਵਾਚਕ ਪੜਨਾਂਵ ਹੁੰਦਿਆਂ ਹੋਇਆਂ ਵੀ ਯੋਜਕ ਵਾਂਗ ਵਾਕਾਂ ਨੂੰ ਆਪਸ ਵਿੱਚ ਜੋੜੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕੀ ਕਹਾਂਗੇ? ਆਪਣਾ ਆਨਸਰ ਹੋ ਜਾਏਗਾ ਏ, ਸੰਬੰਧਵਾਚਕ ਪੜਨਾਂਵ। ਜਿਹੜੇ ਪੜਨਾਂਵ ਪ੍ਰਸ਼ਨ ਪੁੱਛਣ ਦਾ ਕੰਮ ਕਰਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪ੍ਰਸ਼ਨ ਪੁੱਛਣ ਦਾ ਕੰਮ ਕਰਨ, ਕੀ ਕਹਾਂਗੇ ਉਹਨਾਂ ਨੂੰ? ਆਨਸਰ ਹੋ ਜਾਏਗਾ ਏ, ਪ੍ਰਸ਼ਨਵਾਚਕ ਪੜਨਾਂਵ। ਚੱਲਦੇ ਹਾਂ ਨੈਕਸਟ ਕੁਐਸਚਨ ਵੱਲ। ਜਿਹੜੇ ਪੜਨਾਂਵ ਕਿਸੇ ਦੂਰ ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਆਨਸਰ ਹੋ ਜਾਏਗਾ ਏ, ਨਿਸ਼ਚੈਵਾਚਕ ਪੜਨਾਂਵ। ਉਸ ਤੋਂ ਬਾਅਦ ਨਿਸ਼ਚੈਵਾਚਕ ਪੜਨਾਂਵ ਚੁਣੋ। ਇਹਨਾਂ ਵਿੱਚ ਨਿਸ਼ਚੈਵਾਚਕ ਦੀ ਜੋ ਐਗਜ਼ਾਮਪਲ ਹੈ, ਉਹ ਆਪਾਂ ਦੇਖਦੇ ਹਾਂ ਕਿਹੜੇ ਹੁੰਦੇ ਨੇ। ਆਪਣਾ ਆਨਸਰ ਕੀ ਹੋ ਜਾਏਗਾ? ਬੀ, ਉਹ। ਉਹ ਮਤਲਬ ਆ ਸਾਰੀਆਂ ਜੋ ਆਵਾਜ਼ਾਂ ਹੁੰਦੀਆਂ ਨੇ, ਉਹ ਕੀ ਨੇ? ਨਿਸ਼ਚੈਵਾਚਕ ਪੜਨਾਂਵ ਹੁੰਦੇ ਨੇ। ਨੈਕਸਟ ਕੁਐਸਚਨ ਕੀ ਕਹਿੰਦੇ ਨੇ? ਨਿਸ਼ਚੈਵਾਚਕ ਪੜਨਾਂਵ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਨਿਸ਼ਚੈਵਾਚਕ ਪੜਨਾਂਵ ਕਿੰਨੇ ਤਰ੍ਹਾਂ ਦੇ ਹੁੰਦੇ ਨੇ? ਆਨਸਰ ਹੋ ਜਾਏਗਾ ਬੀ, ਦੋ ਤਰ੍ਹਾਂ ਦੇ।
ਉਸ ਤੋਂ ਬਾਅਦ ਕੀ ਕਹਿੰਦੇ ਨੇ? ਵਿਸ਼ੇਸ਼ਣ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਵਿਸ਼ੇਸ਼ਣ ਹੁੰਦੇ ਨੇ ਆਪਣੇ ਕੋਲ 5 ਤਰ੍ਹਾਂ ਦੇ। ਆਨਸਰ ਏ ਹੋ ਜਾਏਗਾ। ਨਾਂਵ ਦੀਆਂ ਕਿੰਨੀਆਂ ਕਿਸਮਾਂ ਨੇ? ਨਾਂਵ ਦੀਆਂ ਕਿੰਨੀਆਂ ਕਿਸਮਾਂ ਨੇ? ਆਪਣਾ ਆਨਸਰ ਕੀ ਹੋ ਜਾਏਗਾ? ਏ, 5 ਕਿਸਮਾਂ ਹੁੰਦੀਆਂ ਨੇ ਨਾਂਵ ਦੀਆਂ। ਉਸ ਤੋਂ ਬਾਅਦ ਕੀ ਕਿਹਾ ਗਿਆ? ਜਿਹੜੇ ਸ਼ਬਦ ਕਿਸੇ ਮਨੁੱਖ, ਵਸਤੂ, ਸਥਾਨ, ਭਾਵ ਆਦਿ ਦਾ ਗਿਆਨ ਕਰਾਉਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਆਪਣਾ ਆਨਸਰ ਹੋ ਜਾਏਗਾ ਏ, ਨਾਂਵ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ ਵਿੱਚ ਕੀ ਕਿਹਾ ਗਿਆ? ਜਿਹੜੇ ਸ਼ਬਦ ਆਮ ਮਨੁੱਖਤਾ, ਵਸਤੂਆਂ, ਜਾਨਵਰਾਂ ਤੇ ਕਿਸੇ ਜਾਤੀ ਦੇ ਪਦਾਰਥਾਂ ਆਦਿ ਦਾ ਗਿਆਨ ਕਰਾਉਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਕੀ ਕਵਾਂਗੇ ਆਪਾਂ? ਉਹਨਾਂ ਨੂੰ ਕਵਾਂਗੇ ਆਮ ਨਾਂਵ। ਨੈਕਸਟ ਕੁਐਸਚਨ ਵਿੱਚ ਕੀ ਕਿਹਾ ਗਿਆ? ਜਿਹੜੇ ਸ਼ਬਦ ਕਿਸੇ ਖਾਸ ਮਨੁੱਖ, ਇਸਤਰੀ, ਜਗ੍ਹਾ, ਸ਼ਹਿਰ ਦਾ ਗਿਆਨ ਕਰਾਉਣ, ਜੋ ਖਾਸ ਚੀਜ਼ਾਂ ਨੇ, ਮਨੁੱਖ, ਇਸਤਰੀ, ਜਗ੍ਹਾ, ਸ਼ਹਿਰ ਦਾ ਗਿਆਨ ਕਰਾਉਣ, ਉਹਨਾਂ ਨੂੰ ਕੀ ਕਵਾਂਗੇ ਆਪਾਂ? ਉਹਨਾਂ ਨੂੰ ਕਵਾਂਗੇ ਖਾਸ ਨਾਂਵ। ਖਾਸ ਨਾਂਵ ਨੂੰ ਹੋਰ ਕੀ ਕਿਹਾ ਜਾਂਦਾ ਹੈ? ਇਕੱਠਵਾਚਕ, ਨਿੱਜਵਾਚਕ, ਜਾਤੀਵਾਚਕ, ਜਿਹਨਾਂ ਵਿੱਚ ਕੋਈ ਨਹੀਂ, ਉਹਨਾਂ ਨੂੰ ਹੋਰ ਕਿਹਾ ਜਾਂਦਾ ਹੈ? ਉਹਨੂੰ ਨਿੱਜਵਾਚਕ ਨਾਂਵ ਕਵਾਂਗੇ। ਚਲਦੇ ਹਾਂ ਨੈਕਸਟ ਕੁਐਸਚਨ ਵੱਲ। ਜਿਹੜੇ ਸ਼ਬਦ ਜੀਵਾਂ ਜਾਂ ਵਸਤੂਆਂ ਦੇ ਸਮੂਹ ਦੇ ਇਕੱਠ ਦਾ ਗਿਆਨ ਕਰਾਉਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਕੀ ਕਹਾਂਗੇ? ਆਨਸਰ ਹੋ ਜਾਏਗਾ ਇਕੱਠਵਾਚਕ ਨਾਂਵ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਗੁਣ, ਹਾਲਾਤਾਂ ਜਾਂ ਭਾਵ ਦਾ ਪਤਾ ਲੱਗੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਕੀ ਕਿਹਾ ਜਾਂਦਾ ਹੈ? ਆਨਸਰ ਹੋ ਜਾਏਗਾ ਬੀ, ਭਾਵਵਾਚਕ ਨਾਂਵ। ਨੈਕਸਟ ਕੁਐਸਚਨ, ਜਿਹੜੇ ਸ਼ਬਦ ਕਿਸੇ ਤੋਲੀਆਂ, ਮਿਣੀਆਂ ਜਾਂ ਮਾਪੀਆਂ ਜਾ ਸਕਣ ਵਾਲੀਆਂ ਵਸਤੂਆਂ ਦਾ ਗਿਆਨ ਕਰਾਉਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਆਨਸਰ ਹੋ ਜਾਏਗਾ ਏ, ਵਸਤੂਵਾਚਕ ਨਾਂਵ। ਭਾਵਵਾਚਕ ਨਾਂਵ ਚੁਣੋ। ਇਹਨਾਂ ਵਿੱਚੋਂ ਭਾਵਵਾਚਕ ਨਾਂਵ ਕਿਹੜਾ ਹੈ? ਦਿੱਲੀ, ਪਾਰ, ਕਿਸਾਨ ਜਾਂ ਗਰਮੀ? ਆਪਣਾ ਆਨਸਰ ਹੋ ਜਾਏਗਾ ਡੀ, ਗਰਮੀ ਭਾਵਵਾਚਕ ਨਾਂਵ ਕਿਹਾ ਜਾਏਗਾ। ਖਾਸ ਨਾਂਵ ਚੁਣੋ। ਜੋ ਖਾਸ ਚੀਜ਼ਾਂ ਲਈ ਹੁੰਦੇ ਨੇ, ਉਹਨਾਂ ਨੂੰ ਖਾਸ ਨਾਂਵ। ਇਹਨਾਂ ਵਿੱਚ ਆਪਣਾ ਆਨਸਰ ਹੋ ਜਾਏਗਾ ਹਰਿਮੰਦਰ ਸਾਹਿਬ। ਨੈਕਸਟ ਕੁਐਸਚਨ, ਹੁਣ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਜੋ ਇੰਪੋਰਟੈਂਟ ਕੁਐਸਚਨ ਨੇ, ਉਹ ਕਰਾਂਗੇ। ਕਹਿੰਦੇ ਨੇ, ਸਿੱਖ ਧਰਮ ਦਾ ਸੰਸਥਾਪਕ ਕੌਣ ਸੀ? ਸਿੱਖ ਧਰਮ ਦਾ ਸੰਸਥਾਪਕ ਕੌਣ ਸੀ? ਆਨਸਰ ਹੋ ਜਾਏਗਾ ਡੀ, ਗੁਰੂ ਨਾਨਕ ਦੇਵ ਜੀ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀਆਂ ਦੀਆਂ ਯਾਤਰਾਵਾਂ ਨੂੰ ਕੀ ਕਿਹਾ ਜਾਂਦਾ ਹੈ? ਮੰਜੀਆਂ, ਪੀੜ੍ਹੀਆਂ, ਉਦਾਸੀਆਂ ਜਾਂ ਉਪਰੋਕਤ ਵਿੱਚ ਕੋਈ ਨਹੀਂ। ਆਨਸਰ ਹੋ ਜਾਏਗਾ ਸੀ, ਉਦਾਸੀਆਂ ਕਵਾਂਗੇ।
ਗੁਰੂ ਨਾਨਕ ਦੇਵ ਜੀ ਨੇ ਕਿਹੜਾ ਨਗਰ ਵਸਾਇਆ? ਤਰਨਤਾਰਨ, ਕਰਤਾਰਪੁਰ, ਖਡੂਰ ਸਾਹਿਬ ਜਾਂ ਜਲੰਧਰ? ਆਨਸਰ ਹੋ ਜਾਏਗਾ ਬੀ, ਕਰਤਾਰਪੁਰ, ਜੋ ਹੁਣ ਕਿੱਥੇ ਹੈ? ਪਾਕਿਸਤਾਨ ਵਿੱਚ ਹੈ। ਫਿਰ ਕਹਿੰਦੇ ਨੇ, ਸੰਗਤ ਨਾਮਕ ਸੰਸਥਾ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ? ਸੰਗਤ ਨਾਮਕ ਸੰਸਥਾ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ? ਆਨਸਰ ਹੋ ਜਾਏਗਾ ਆਪਣਾ ਡੀ, ਗੁਰੂ ਨਾਨਕ ਦੇਵ ਜੀ ਦੁਆਰਾ। ਪੰਗਤ ਨਾਮਕ ਸੰਸਥਾ ਦੀ ਸਥਾਪਨਾ, ਸੰਗਤ ਔਰ ਪੰਗਤ ਨਾਮਕ ਸੰਸਥਾ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ? ਇਸ ਦਾ ਜੋ ਆਪਣਾ ਆਨਸਰ ਹੋ ਜਾਏਗਾ ਬੀ, ਗੁਰੂ ਨਾਨਕ ਦੇਵ ਜੀ। ਸੰਗਤ ਔਰ ਪੰਗਤ ਦੋਨਾਂ ਜੋ ਸੰਸਥਾਵਾਂ ਸੀ, ਸਥਾਪਨਾ ਕੀਤੀ ਗਈ ਗੁਰੂ ਨਾਨਕ ਦੇਵ ਜੀ ਦੁਆਰਾ। ਉਸ ਤੋਂ ਬਾਅਦ ਕਰਤਾਰਪੁਰ ਕਿਹੜੇ ਦਰਿਆ ਦੇ ਕੰਢੇ ਤੇ ਸਥਿਤ ਹੈ? ਬਿਆਸ, ਸਤਲੁਜ, ਚਨਾਬ ਜਾਂ ਰਾਵੀ? ਕਰਤਾਰਪੁਰ ਕਿੱਥੇ ਹੈ? ਰਾਵੀ ਦਰਿਆ ਦੇ ਕੰਢੇ ਤੇ। ਕਹਿੰਦੇ ਨੇ, ਚੈਤਨਿਆ ਪ੍ਰਭੂ ਤੇ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਕਿਹੜੀ ਉਦਾਸੀ ਦੌਰਾਨ ਹੋਈ? ਪਹਿਲੀ, ਦੂਸਰੀ, ਪਹਿਲੀ, ਤੀਜੀ ਜਾਂ ਚੌਥੀ? ਆਪਣਾ ਆਨਸਰ ਹੋ ਜਾਏਗਾ ਬੀ, ਪਹਿਲੀ ਉਦਾਸੀ। ਉਸ ਤੋਂ ਬਾਅਦ ਕਹਿੰਦੇ ਨੇ, ਗੁਰੂ ਨਾਨਕ ਦੇਵ ਜੀ ਨੇ ਮੁਗਲ ਸ਼ਾਸਕ ਬਾਬਰ ਦੇ ਕਿਹੜੇ ਹਮਲੇ ਨੂੰ ਪਾਪਾਂ ਦੀ ਜੰਝ ਕਿਹਾ ਸੀ? ਕਿਹੜੇ ਹਮਲੇ ਨੂੰ ਕਿਹਾ ਸੀ? ਪਹਿਲਾ ਹਮਲਾ, ਦੂਜਾ, ਪੰਜਵਾਂ ਜਾਂ ਤੀਜਾ ਹਮਲਾ? ਆਪਣਾ ਆਨਸਰ ਹੋ ਜਾਏਗਾ ਡੀ, ਤੀਜਾ ਹਮਲਾ। ਕਰਦੇ ਹਾਂ ਨੈਕਸਟ ਕੁਐਸਚਨ। ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਸ਼ਾਸਕ ਕੌਣ ਸਨ? ਇਬਰਾਹਿਮ ਲੋਧੀ, ਬਾਬਰ, ਸਿਕੰਦਰ ਲੋਧੀ ਦਾ ਜਾਂ ਉਪਰੋਕਤ ਸਾਰੇ? ਸਮਕਾਲੀ ਕੌਣ ਸਨ? ਡੀ, ਉਪਰੋਕਤ ਸਾਰੇ। ਗੁਰੂ ਨਾਨਕ ਦੇਵ ਜੀ ਨੇ ਕਿਹੜੇ ਸੂਬੇਦਾਰ ਦੇ ਮੋਦੀਖਾਨੇ ਵਿੱਚ ਕੰਮ ਕੀਤਾ? ਸਿਕੰਦਰ ਲੋਧੀ, ਦੌਲਤ ਖਾਂ ਲੋਧੀ, ਬਹਿਲੋਲ ਲੋਧੀ ਜਾਂ ਇਹਨਾਂ ਵਿੱਚ ਕੋਈ ਨਹੀਂ? ਆਨਸਰ ਹੋ ਜਾਏਗਾ ਬੀ, ਦੌਲਤ ਖਾਂ ਲੋਧੀ। ਉਸ ਤੋਂ ਬਾਅਦ ਕੀ ਗਿਆ? ਸੱਜਣ ਨਾਮਕ ਠੱਗ ਦੀ ਗੁਰੂ ਨਾਨਕ ਦੇਵ ਜੀ ਨਾਲ ਮੁਲਾਕਾਤ ਕਿਹੜੇ ਸਥਾਨ ਤੇ ਹੋਈ ਸੀ? ਇਸ ਕੁਐਸਚਨ ਦਾ ਰਾਈਟ ਆਨਸਰ ਹੋ ਜਾਏਗਾ ਸੀ, ਤਲੁੰਬਾ। ਠੀਕ ਹੈ ਜੀ, ਸਾਰੇ ਕੁਐਸਚਨ ਕੀ ਨੇ? ਇੰਪੋਰਟੈਂਟ ਹੀ ਲਏ ਗਏ ਨੇ। ਸਭ ਤੋਂ ਪਹਿਲਾਂ ਕਿਹੜੇ ਵਿਅਕਤੀ ਨੂੰ ਗੁਰੂ ਨਾਨਕ ਦੇਵ ਜੀ ਦਾ ਚੇਲਾ ਬਣਨ ਦਾ ਮਾਣ ਹਾਸਿਲ ਹੋਇਆ? ਮਲਿਕ ਭਾਗੋ, ਸੱਜਣ ਠੱਗ, ਭਾਈ ਬਾਲਾ ਤੇ ਭਾਈ ਲਾਲੋ। ਆਨਸਰ ਹੋ ਜਾਏਗਾ ਆਪਣਾ ਡੀ, ਭਾਈ ਲਾਲੋ ਨੂੰ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਸੋ ਮੰਦੇ, ਇਹ ਸ਼ਬਦ ਕਿਸ ਮਹਾਂਪੁਰਖ ਦੇ ਹਨ? ਭਗਤ ਕਬੀਰ, ਬਾਬਾ ਫਰੀਦ, ਗੁਰੂ ਹਰਗੋਬਿੰਦ, ਗੁਰੂ ਅੰਗਦ ਦੇਵ ਜੀ। ਕੁਐਸਚਨ ਦਾ ਰਾਈਟ ਆਨਸਰ ਹੋ ਜਾਏਗਾ ਏ, ਭਗਤ ਕਬੀਰ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਿਹਾ ਗਿਆ? ਗੁਰੂ ਨਾਨਕ ਦੇਵ ਜੀ ਨੇ ਕਿਸ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ? ਬਾਬਾ ਸ਼੍ਰੀ ਚੰਦ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਔਰ ਭਾਈ ਬਾਲਾ ਜੀ। ਆਨਸਰ ਹੋ ਜਾਏਗਾ ਬੀ, ਗੁਰੂ ਅੰਗਦ ਦੇਵ ਜੀ। ਜਪੁਜੀ ਸਾਹਿਬ ਦੀ ਰਚਨਾ ਕਿਸ ਦੁਆਰਾ ਕੀਤੀ ਗਈ?
ਜਪਜੀ ਸਾਹਿਬ ਦੀ ਰਚਨਾ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ, ਗੁਰੂ ਅਮਰਦਾਸ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਆਨਸਰ ਹੋ ਜਾਏਗਾ ਗੁਰੂ ਨਾਨਕ ਦੇਵ ਜੀ। ਕੀਰਤਨ ਦੀ ਪ੍ਰਥਾ ਕਿਸ ਨੇ ਸ਼ੁਰੂ ਕੀਤੀ? ਕੀਰਤਨ ਦੀ ਪ੍ਰਥਾ ਕਿਸ ਦੁਆਰਾ ਸ਼ੁਰੂ ਕੀਤੀ ਗਈ? ਆਨਸਰ ਹੋ ਜਾਏਗਾ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਕਿਹੜੇ ਸਥਾਨ ਤੇ ਹੋਈ ਸੀ? ਚਿੱਟੀ ਬੇਈ, ਕਾਲੀ ਬੇਈ, ਬਿਆਸ ਨਦੀ ਜਾਂ ਰਾਵੀ ਨਦੀ ਤੇ? ਕੁਐਸਚਨ ਦਾ ਰਾਈਟ ਆਨਸਰ ਹੋ ਜਾਏਗਾ ਬੀ, ਕਾਲੀ ਬੇਈ ਤੇ ਜੋ ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਆਪਣੀ ਯਾਤਰਾਵਾਂ ਦੀ ਸ਼ੁਰੂਆਤ ਕਿਹੜੇ ਸਥਾਨ ਤੋਂ ਕੀਤੀ? ਕਰਤਾਰਪੁਰ, ਸੁਲਤਾਨਪੁਰ, ਸੈਯਦਪੁਰ ਜਾਂ ਗੋਰਖਮੱਤਾ? ਆਨਸਰ ਹੋ ਜਾਏਗਾ ਸੀ, ਸੈਯਦਪੁਰ। ਮਲਿਕ ਭਾਗੋ ਕੌਣ ਸੀ? ਇੱਕ ਠੱਗ ਸੀ, ਡਾਕੂ ਸੀ, ਇੱਕ ਅਮੀਰ ਸੀ ਜਾਂ ਤਰਖਾਨ ਸੀ? ਮਲਿਕ ਭਾਗੋ ਕੌਣ ਸੀ? ਇੱਕ ਅਮੀਰ ਵਿਅਕਤੀ ਸੀ। ਆਨਸਰ ਸੀ ਹੋ ਜਾਏਗਾ। ਭਾਈ ਲਾਲੋ ਕੌਣ ਸੀ? ਇੱਕ ਡਾਕੂ ਸੀ, ਠੱਗ ਸੀ, ਅਮੀਰ ਸੀ ਜਾਂ ਤਰਖਾਨ ਸੀ? ਰਾਈਟ ਆਨਸਰ ਡੀ, ਇੱਕ ਤਰਖਾਨ ਸੀ। ਜਪਜੀ ਸਾਹਿਬ ਦੀ ਰਚਨਾ ਗੁਰੂ ਨਾਨਕ ਦੇਵ ਜੀ ਨੇ ਕਿਹੜੇ ਸਥਾਨ ਤੇ ਕੀਤੀ ਸੀ? ਕਰਤਾਰਪੁਰ, ਨਨਕਾਣਾ ਸਾਹਿਬ, ਨਾਨਕ ਮੱਤਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਆਨਸਰ ਹੋ ਜਾਏਗਾ ਏ, ਕਰਤਾਰਪੁਰ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਕਿੰਨੇ ਸ਼ਬਦ ਹੈਗੇ ਨੇ? 907, 974, 9 679 ਜਾਂ 116? Right answer is B, 974। Guru Nanak Dev ji ਦੇ ਜਨਮ ਸਮੇਂ ਦਿੱਲੀ ਦਾ ਸ਼ਾਸਕ ਕੌਣ ਸੀ? ਰਾਈਟ ਆਨਸਰ ਹੋ ਜਾਏਗਾ, ਰਾਈਟ ਆਨਸਰ ਕੀ ਹੈ? ਸੀ, ਬਹਿਲੋਲ ਲੋਧੀ। ਨੈਕਸਟ ਕੁਐਸਚਨ, ਗੁਰੂ ਨਾਨਕ ਦੇਵ ਜੀ ਨੇ ਜ਼ਿੰਦਗੀ ਦੇ ਆਖਰੀ ਸਾਲ ਕਿੱਥੇ ਗੁਜ਼ਾਰੇ? ਖਡੂਰ ਸਾਹਿਬ, ਸੈਯਦਪੁਰ, ਕਰਤਾਰਪੁਰ ਜਾਂ ਸੁਲਤਾਨਪੁਰ ਲੋਧੀ? ਅਖੀਰ ਸਾਲ ਗੁਜ਼ਾਰੇ ਸੀ ਉਹਨਾਂ ਨੇ ਕਰਤਾਰਪੁਰ। ਗੁਰੂ ਨਾਨਕ ਦੇਵ ਜੀ ਜੋਤੀ ਜੋਤ ਕਦੋਂ ਸਮਾਏ ਸੀਗੇ? 1539, 1549, 1541 ਜਾਂ 1540 ਨੂੰ? ਆਨਸਰ ਹੋ ਜਾਏਗਾ ਏ, 1539 ਨੂੰ। ਇਹ ਸੀਗੇ ਅੱਜ ਦੇ ਇੰਪੋਰਟੈਂਟ ਕੁਐਸਚਨ। ਵੀਡੀਓ ਅੱਛੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਵੀਡੀਓ ਦੇਖਣ ਲਈ ਧੰਨਵਾਦ।